ਵੀਡੀਓ ਬਣਾ ਲਓ ਨਾ, ਮੈਂ ਤੁਹਾਨੂੰ ਸੁਣਾ ਰਿਹਾ ਹਾਂ ਨਾਲੇ ਪੰਜਾਬ ਲਈ। ਹਾਂ, ਕਹਿੰਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਤੇ ਦੇਖੋ ਜੀ, ਇੱਧਰ ਆ ਰਿਹਾ ਬਾਬਾ ਖੇੜੀ ਵਾਲਾ। ਸਵੇਰ ਤੋਂ ਉਡੀਕ ਹੋ ਰਹੀ ਸਾਰੇ ਆਪਣੀ ਸੰਗਤਾਂ ਦੀ, ਜਿੰਨੇ ਵੀ ਇੱਥੇ ਲੋਕ ਆਏ ਹੋਏ ਨੇ। ਤੇ ਹੁਣ ਬਾਬਾ ਖੇੜੀ ਵਾਲੇ ਜੀ ਪਹੁੰਚ ਚੁੱਕੇ ਨੇ ਆਪਣੇ ਵਿਚਕਾਰ ਤੇ ਪੰਜਾਬ ਸ਼ਿੰਗਾਰ ਵੀ ਨਾਲ ਆਇਆ। ਦੇਖੋ ਜੀ, ਕਿੰਨਾ ਜ਼ਿਆਦਾ ਇਕੱਠ ਹੈ। ਤੇ ਬਾਕੀ ਸਾਰੇ ਜਣੇ ਨਾਲ ਨਾਲ ਜੁੜੇ ਰਹੋ, ਨਾਲ ਨਾਲ ਦੇਖੀ ਜਾਓ ਜੀ। ਪੰਜਾਬ ਸ਼ਿੰਗਾਰ ਦੇ ਕਰਾਉਣੇ ਤੁਹਾਨੂੰ ਅੱਜ ਦਰਸ਼ਨ ਤੇ ਅੱਜ ਆਪਾਂ ਵੀ ਕਰਦੇ ਹਾਂ ਪਹਿਲੀ ਵਾਰ। ਦੇਖੋ ਜੀ, ਪੰਜਾਬ ਸ਼ਿੰਗਾਰ ਦੀ ਐਂਬੂਲੈਂਸ ਆ ਚੁੱਕੀ ਹੈ ਤੇ ਇਹਦੇ ਵਿੱਚ 10 ਕਰੋੜ ਦਾ ਘੋੜਾ ਖੜਾ ਇਸ ਵਕਤ। ਜਹਾਜ਼ ਦੇ ਮੁੱਲ ਦਾ ਘੋੜਾ ਇਹ, ਕਹਿੰਦੇ ਜਹਾਜ਼ ਦੇ ਮੁੱਲ ਦਾ। ਤੇ ਦੇਖੋ ਜੀ, ਤੇ ਇੱਧਰ ਮੇਰੇ ਮਾਮਾ ਜੀ ਬਲੌਗ ਬਣਾ ਰਹੇ ਨੇ। ਤੇ ਦੇਖੋ ਜੀ, ਪੰਜਾਬ ਸ਼ਿੰਗਾਰ ਨੂੰ ਪਿਆਰ ਕਰਨ ਵਾਲੇ ਲੋਕ ਕਿੰਨੇ ਨੇ, ਚਾਰ ਚੁਫੇਰੇ ਲੋਕ ਹੀ ਲੋਕ ਨੇ। ਇਹੀ ਪੰਜਾਬ ਸ਼ਿੰਗਾਰ ਨੇ ਤੇ ਬਾਬੇ ਨੇ ਪਿਆਰ ਖੱਟਿਆ ਜੀ ਇਸ ਪੰਜਾਬ ਤੋਂ।
ਖੇੜੀ ਵਾਲਾ ਬਾਬਾ। ਓ ਵੀਰੇ, ਸਾਈਡ ਤੇ ਹੋ ਜਾ, ਵੱਡੇ ਭਰਾ, ਸਾਈਡ ਤੇ ਹੋ ਜਾ ਯਾਰ।
ਇਹ ਥਾਰ ਦੇ ਵਿੱਚ ਬੈਠੇ ਆ ਬਾਬਾ ਖੇੜੀ ਵਾਲਾ ਗੁਰਵਿੰਦਰ ਸਿੰਘ ਜੀ ਤੇ ਉਹਨਾਂ ਦੇ ਪਿੱਛੇ ਆ ਰਿਹਾ ਪੰਜਾਬ ਸ਼ਿੰਗਾਰ, ਆਪਣਾ ਪੰਜਾਬ ਦੀ ਸ਼ਾਨ। ਤੇ ਇੱਥੇ ਬਾਬਾ ਜੀ ਹੁਣ ਗੱਡੀ ਦੇ ਵਿੱਚੋਂ ਬਾਹਰ ਨਿਕਲਣਗੇ, ਸਾਰੇ ਦਰਸ਼ਕਾਂ ਨੂੰ ਮਿਲਣਗੇ ਤੇ ਨਾਲ ਨਾਲ ਬਾਕੀ ਸਾਰੇ ਦੇਖੀ ਜਾਓ ਜੀ। ਤੇ ਬਾਅਦ ਚ ਪੰਜਾਬ ਸ਼ਿੰਗਾਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ ਜਣਿਆਂ ਨੂੰ।
ਜਾਣ ਹੀ ਦਿੰਦੇ ਨੇੜੇ ਤਾਂ।
ਘੋੜਾ ਤਾਰ ਲਈਏ, ਪਰੇ ਹੋ ਜਾਓ, ਘੋੜਾ ਤਾਰ ਲਈਏ।
ਤਾਰੋ ਬਾਈ ਤਾਰੋ, ਘੋੜੇ ਦੇ ਤਾਂ ਦਰਸ਼ਨ ਕਰਨੇ ਆ ਬਾਬੇ ਦੇ।
ਓ ਯਾਰ, ਪਿੱਛੇ ਹੋ ਜਾਓ ਬਾਈ ਯਾਰ। ਓ ਯਾਰ, ਉੱਥੇ ਮਿਲ ਲਓ ਸਾਰੇ।
ਓ ਗੱਡੀ ਕਹਾਂ ਜਾਂਦੀ ਰਹੀ ਇੱਥੇ? ਗੱਡੀ ਲਾਓ ਘੋੜਾ। ਬਾਈ ਆ ਸੱਦੀਆਂ ਨਾਲ ਹੀ ਆਉਣਾ ਤੁਸੀਂ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਖੜ ਜਾ ਫਿਰ।
ਕਰ ਦੇ ਬੰਦ।
ਵੀ ਗਧੀ ਆ ਜਿਹੜੀ ਅਫੀਮ ਦੇ ਤੁਸੀਂ ਸਾਲਟ ਚ ਦਵਾਈ ਚ ਪਾ ਰਹੇ ਹੋ, ਉਦੋਂ ਅਫੀਮ ਹੀ ਪਾਉਂਦੇ ਹੋ। ਜੇ ਡਾਇਰੈਕਟ ਕੋਈ ਖਾ ਲੇ, ਉਹ ਚ ਕੀ ਨੁਕਸਾਨ ਆ? ਹਾਂਜੀ।
ਉਹ ਮਾਲ ਖੜਿਆ ਹੋਇਆ ਬਾਬੇ ਦਾ, ਚੁੱਪ ਕਰ। ਬਾਬਾ ਘੋੜਾ ਛੱਡ।
ਹਾਏ ਹਾਏ, ਬੋਲਦੀ ਹੈ ਫਿਰ। ਕਹਿੰਦਾ ਸ਼ਹਿਰ ਦੀ ਹਵਾ ਕੀ ਕਹਿੰਦੀ ਆ ਬਾਈ? ਕਹਿੰਦਾ ਸ਼ਹਿਰ ਦੀ ਹਵਾ ਦਾ ਫਿਕਰ ਪਤੰਗਾਂ ਨੂੰ ਹੁੰਦਾ ਹੈ, ਬਾਜ਼ਾਂ ਨੂੰ ਥੋੜ੍ਹੀ ਹੁੰਦਾ ਹੈ। ਬਾਈ ਦੀਪ ਸਿੱਧੂ, ਜਿਹੜੇ ਦੀਪ ਸਿੱਧੂ ਨੂੰ ਪਿਆਰ ਕਰਦੇ ਹੋ, ਤਾੜੀ ਲਾ ਦਿਓ। ਕਹਿੰਦਾ ਸਾਨੂੰ ਭੱਜਣ ਲਈ ਧਰਤੀ ਤੇ ਉੱਡਣ ਲਈ ਅਸਮਾਨ ਚਾਹੀਦਾ ਹੈ। ਇਹ ਜਿੱਥੇ ਵੀ ਮਿਲਣਗੇ, ਇਹ ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜ੍ਹੀ ਹੈ। ਇਸ ਕਰਕੇ ਬਾਈ ਦੀਪ ਸਿੱਧੂ ਨੂੰ ਵੀ ਕੋਟ ਕੋਟ ਪ੍ਰਣਾਮ। ਇੱਕ ਸਾਡਾ ਯੋਧਾ ਬੱਬਰ ਸ਼ੇਰ, ਕੌਮ ਦਾ ਬੱਬਰ ਸ਼ੇਰ ਭਾਈ ਅੰਮ੍ਰਿਤਪਾਲ ਸਿੰਘ, ਉਹਦੇ ਲਈ ਵੀ ਤਾੜੀ ਲਾ ਦਿਓ। ਅੱਜ ਇਹ ਪੰਜਾਬ ਦੀ ਨੌਜਵਾਨੀ ਲਈ ਅੰਦਰ ਬੈਠਾ। ਬਹੁਤ ਧੰਨਵਾਦ। ਵੀਡੀਓ ਬਣਾ ਲਓ ਨਾ, ਮੈਂ ਤੁਹਾਨੂੰ ਸੁਣਾ ਰਿਹਾ ਹਾਂ ਨਾਲੇ ਪੰਜਾਬ ਲਈ। ਹਾਂ, ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਜੇ ਮੱਸੇ ਰੰਗੜ ਵਰਗਿਆਂ ਤੇ ਸਿੰਘਾਂ ਨੇ ਕੀਤੇ ਵਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ? ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ? ਕਿਹਨੇ 21 ਦੀ 41 ਪਾਉਣੀ ਸੀ, ਨਾ ਕਿਸੇ ਲੰਡਨ ਦੀ ਧਰਤ ਹਿਲਾਉਣੀ ਸੀ। ਕਿਹਨੇ 21 ਦੀ 41 ਪਾਉਣੀ ਸੀ, ਨਾ ਕਿਸੇ ਲੰਡਨ ਦੀ ਧਰਤ ਹਿਲਾਉਣੀ ਸੀ। ਜੇ ਊਧਮ ਸਿੰਘ ਵਰਗਿਆਂ ਨੇ ਪੀਤੇ ਸ਼ਹੀਦੀ ਜਾਮ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ? ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ?
ਮੂੰਹ ਸੁੱਕ ਗਿਆ।
ਕਿ ਨਾ ਸਿੰਬੜੋ ਵਾਲੇ ਨੇ ਸੱਚ ਲਿਖਣਾ ਸੀ, ਨਾ ਖੇੜੀ ਵਾਲੇ ਨੇ ਸੱਚ ਕਹਿਣਾ ਸੀ, ਨਾ ਸਾਥੀ ਹਥਿਆਰ ਬਣਾਉਣਾ ਸੀ, ਨਾ 32 ਬੋਰ ਨੂੰ ਗਲ ਨਾਲ ਲਾਉਣਾ ਸੀ। ਜੇ ਭਿੰਡਰਾਂ ਵਾਲੇ ਸੰਤਾਂ ਦੇ ਸੁਣੇ ਵਿਚਾਰ ਨਾ ਹੁੰਦੇ, ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ? ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ? ਇੱਕ ਵਾਰ ਤਾੜੀ ਲਾ ਦਿਓ ਸਰਦਾਰਾਂ ਦੀ ਧਰਤੀ ਲਈ। ਦਿੱਲੀ ਦੀ ਧਰਤੀ ਏ, ਧਿਆਨ ਨਾਲ ਸੁਣ ਲੈ।
ਅਸੀਂ ਪੰਜਾਬ ਦੇ ਉਹ ਬਹਾਦਰ, ਉਹ ਸੂਰਮੇ ਲੋਕ ਐ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਬਲੱਡ ਲਾਈਨ ਚੋਂ ਐ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਐ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਐ। ਅਸੀਂ ਪੰਜਾਬ ਦੇ ਜਾਏ ਐ। ਜਿਹੜਾ ਬੰਦਾ ਪੰਜਾਬ ਦਾ ਸਕਾ ਨਹੀਂ ਤੇ ਦਿੱਲੀ ਦਾ ਸਕਾ ਬਣ ਕੇ ਦਿਖਾਉਂਦਾ ਹੈ, ਉਹ ਚਾਹੇ ਕਿਸੇ ਪਾਰਟੀ ਦਾ, ਸਾਡਾ ਉਹਦੇ ਨਾਲ ਕੋਈ ਦੇਣਾ ਲੈਣਾ ਨਹੀਂ। ਮੇਰੇ ਮੂੰਹ ਚੋਂ ਗਾਲ ਨਿਕਲ ਜਾਣੀ ਹੈ, ਉਹਦੇ ਨਾਲ ਸਾਡਾ ਕੋਈ, ਜਿਹੜਾ ਦਿੱਲੀ ਨਾਲ ਯਾਰੀ ਦਿਖਾਉਂਦਾ, ਸਾਡੇ ਨਾਲ ਉਹਦਾ ਕਿਸੇ ਨਾਲ ਕੋਈ। ਬਾਕੀ ਪਾਰਟੀਬਾਜ਼ੀ ਦੀ ਆਪਾਂ ਕੋਈ ਗੱਲ ਨਹੀਂ ਕਰਨੀ। ਇੱਕ ਗੱਲ ਤੁਹਾਨੂੰ ਕਹਿਣਾ ਹੈ, ਵੋਟ ਕਿਸੇ ਨੂੰ ਮਰਜ਼ੀ ਪਾਇਓ, ਪਰ ਆਪਣੀ ਜ਼ਮੀਰ ਨੂੰ ਪੁੱਛ ਕੇ, ਆਪਣੀ ਸਮਝਦਾਰੀ ਦੇ ਨਾਲ ਤੁਸੀਂ ਵੋਟ ਪਾਉਣੀ ਆ। ਸਾਲ ਬਾਅਦ ਵੋਟਾਂ ਨੇ, ਜਿਹੜਾ ਤੁਹਾਡੇ ਨਾਲ ਖੜ ਸਕਦਾ। ਮੈਂ ਇੱਕ ਵਾਰ ਫਿਰ ਤੋਂ ਇੱਕ ਤਾੜੀ ਇਹ ਸਾਬੋ ਕੀ ਤਲਵੰਡੀ ਪ੍ਰਬੰਧਕ ਕਮੇਟੀ ਲਈ ਮਾਰ ਦਿਓ, ਜਿਹੜੀ ਟਰਾਲੀ 'ਚ ਖੜੀ ਹੈ ਜੀ। ਇਦਾਂ ਦੇ ਮੇਲੇ ਕਰਾਉਣੇ, ਮੇਰੀ ਗੱਲ ਸੁਣੋ, ਠੀਕ ਆ? ਹਾਂ, ਠੀਕ ਹੈ, ਜ਼ਰੂਰ। ਇੱਕ ਗੱਲ ਸੁਣੋ, ਮੈਨੂੰ ਇੱਕ ਮਹੀਨਾ ਰਹਿ ਗਿਆ ਸ਼ੋਅ 'ਚ, ਕਰੋੜ ਰੁਪਏ ਦੇ ਲਾਗੇ ਲੱਗਣਾ, ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਗੋਲੀ ਖਾ ਕੇ ਸੌਂਦਾ, ਇੰਨੀ ਟੈਨਸ਼ਨ ਹੁੰਦੀ ਆ ਤਲਵੰਡੀ ਲਈ, ਕਮੇਟੀ ਲਈ। ਫਿਰ ਤਾੜੀ ਕਾ ਮਾਰ ਦਿਓ। ਬਹੁਤ ਔਖਾ ਕੰਮ ਆ ਇਹ ਮੇਲੇ ਕਰਾਉਣੇ, ਸਾਨੂੰ ਪਤਾ। ਇਹ ਇੱਕ
ਮੈਨੂੰ ਆਪਣੇ ਪਿਆਰ ਦੇ ਲਈ ਪੰਜਾਬ ਸਿੰਗਾਰ ਦਾ ਬੱਚਾ ਗਿਫਟ ਦਿੱਤਾ ਹੈ। ਆ 5-7 ਦਿਨ ਪਹਿਲਾਂ ਇੱਕ ਪੰਜਾਬ ਸਿੰਗਾਰ ਦਾ ਬੱਚਾ ਮੈਨੂੰ ਗਿਫਟ ਦਿੱਤਾ। ਤਾੜੀ ਮਾਰ ਦਿਓ ਬਾਬੇ ਦੇ ਲਈ। ਉਹ ਬਹੁਤ ਵੱਡਾ ਦਿਲ ਹੈ ਬਾਬੇ ਦਾ। ਉਹ ਬਾਬਾ ਸਾਡਾ ਯਾਰ ਆ, ਬਹੁਤ ਵੱਡਾ ਦਿਲ ਹੈ ਇਹਦਾ। ਵਛੇਰਾ, ਪੰਜਾਬ ਸਿੰਗਾਰ ਦਾ ਵਛੇਰਾ ਬਾਬੇ ਨੇ ਗਿਫਟ ਕੀਤਾ ਹੈ, ਗਿਫਟ।
ਦਰਸ਼ਕੋ, ਫੋਨਾਂ ਦਾ ਧਿਆਨ ਰੱਖੋ ਆਪਦਾ।
ਠੀਕ ਹੈ, ਠੀਕ ਹੈ।
ਭਾਈ ਪਿੱਛੇ ਹੋ ਜਾਓ ਭਰਾ ਬਣ ਕੇ।
ਠੀਕ ਹੈ, ਠੀਕ ਹੈ।
ਭਾਈ ਫੋਨਾਂ ਦਾ ਆਪਦਾ ਧਿਆਨ ਰੱਖੋ।
ਇੱਕ ਬਾਬਾ ਜੀ ਨੇ ਹੋਰ ਜ਼ਰੂਰੀ ਬੇਨਤੀ ਕੀਤੀ ਹੈ। ਤਿੰਨ ਘੋੜੇ, ਤਿੰਨ ਘੋੜੇ ਗੁਰੂ ਦੇ ਪੰਥ ਨੂੰ ਦਿੱਤੇ ਆ ਬਾਬੇ ਨੇ ਫ੍ਰੀ ਦੇ ਵਿੱਚ। ਉਹ ਚਾਰ ਜਾਨਵਰਾਂ ਬਾਬੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਬਹੁਤ ਵੱਡਾ ਨੁਕਸਾਨ ਹੋਇਆ ਬਾਬੇ ਦਾ। ਚਾਰ ਜਾਨਵਰ ਕਿਸੇ ਨੇ ਜ਼ਹਿਰ ਦੇ ਕੇ ਮਾਰਤੇ ਸੀ। ਉਹ ਪਰ ਜੱਟ ਦਾ ਦਿਲ ਬਹੁਤ ਵੱਡਾ ਹੈ, ਉਹ ਪਰ ਜੱਟ ਦਾ ਦਿਲ ਬਹੁਤ ਵੱਡਾ ਹੈ। ਉਹ ਕਹਿੰਦੇ ਤਿੰਨ ਘੋੜੇ, ਉਹ ਤਿੰਨ ਵਛੇਰੇ ਪੰਜਾਬ ਦੇ, ਪੰਜਾਬ ਦੇ ਸਿੱਖ ਕੌਮ ਦੇ ਲੇਖੇ, ਪੰਜਾਬ ਦੇ ਸਿੱਖ ਕੌਮ ਦੇ ਲੇਖੇ। ਇੱਕ 8 ਫਰਵਰੀ ਨੂੰ ਹੋਰ ਕਹਿੰਦੇ ਬਾਬਾ, ਕਹਿੰਦੇ ਬਾਬਾ ਸਤਨਾਮ ਸਿੰਘ ਜੀ ਬੁੱਢਾ ਦਲ ਵਾਲਿਆਂ ਨੂੰ ਇੱਕ ਹੋਰ ਵਛੇਰਾ ਕਹਿੰਦੇ ਗਿਫਟ ਦੇਣਾ ਹੈ। ਉਹ ਬਾਬੇ ਦਾ ਬਹੁਤ ਵੱਡਾ ਦਿਲ ਹੈ, ਉਹ ਬਾਬੇ ਨਾਲ ਮੇਰਾ ਪਿਆਰ ਹੈ, ਉਹ ਬਾਬੇ ਦੇ ਨਾਲ ਰਿਹਾ। ਉਹ ਅਸੀਂ ਇਕੱਠੇ, ਉਹ ਅਸੀਂ ਇਕੱਠੇ ਲਿਟੇ ਆ ਜੇਲ੍ਹਾਂ ਦੇ ਵਿੱਚ, ਅਸੀਂ ਇਕੱਠੇ ਨਿਟੇ ਆ, ਬਾਬੇ ਦਾ ਪਿਆਰ ਹੈ। ਉਹ ਬਾਬਾ ਅੱਜ ਇਕੱਲੇ ਪਿਆਰ ਕਰਕੇ ਆਇਆ ਹੈ। ਨਹੀਂ ਤਾਂ ਕਹਿੰਦੇ ਰਾਜਸਥਾਨ ਦੇ ਵਿੱਚੋਂ ਪੰਜਾਬ ਸਿੰਗਾਰ ਨੂੰ ਬਣਾਉਣ ਦੇ ਲਈ, ਸ਼ੋਅ ਦੇ ਉੱਤੇ ਬੁਲਾਉਣ ਦੇ ਲਈ 5 ਲੱਖ ਰੁਪਏ ਦੀ ਆਫਰ ਕੀਤੀ ਹੈ। ਕਹਿੰਦੇ ਜੀ 5 ਲੱਖ। ਮੈਂ ਸੱਚੀ ਗੱਲ ਦੱਸਦਾ, ਬਾਬੇ ਨੇ ਮੇਰੇ ਪਿਆਰ ਲਈ, ਮੇਰੇ ਪਿਆਰ ਲਈ ਬਾਬੇ ਨੇ ਇੱਥੇ ਘੋੜਾ ਲੈ ਕੇ ਆਤਾ ਹੈ। ਪਿਆਰ ਲਈ ਘੋੜਾ ਲਿਆਂਦਾ ਇੱਥੇ। ਸਿਰਫ ਤੇ ਸਿਰਫ ਤੁਹਾਡਾ ਪਿਆਰ ਹੈ ਜਿਹੜਾ ਇੱਥੇ ਪੰਜਾਬ ਸਿੰਗਾਰ ਉਤਰਿਆ ਹੈ। ਨਹੀਂ ਤਾਂ ਪੰਜਾਬ ਸਿੰਗਾਰ ਕਦੇ ਮੇਲੇ 'ਚ ਨਹੀਂ ਜਾਂਦਾ, ਪੰਜਾਬ ਸਿੰਗਾਰ ਤਾਂ ਘਰੇ ਮੇਲੇ ਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ। ਹਰ ਐਤਵਾਰ ਨੂੰ, ਮੈਂ ਵੀ ਐਤਵਾਰ ਨੂੰ ਗਿਆ, ਘੱਟੋ ਘੱਟ 700-800 ਬੰਦਾ, 700-800 ਬੰਦਾ ਪੰਜਾਬ ਰੋਜ਼ ਘਰੇ ਆਉਂਦਾ ਹੈ। ਇੱਕ ਜ਼ਰੂਰੀ ਬੇਨਤੀ ਹੈ, ਤੁਸੀਂ ਸਾਰਿਆਂ ਨੇ ਜਾਣਾ ਹੈ, ਪੰਜਾਬ ਸਿੰਗਾਰ ਨੇ ਸਾਰਿਆਂ ਨੇ ਜਾਣਾ ਹੈ, ਪਰ ਜਾਣਾ ਤੁਸੀਂ 2 ਵਜੇ ਹੈ, ਕਿਉਂਕਿ ਐਤਵਾਰ ਨੂੰ 2 ਵਜੇ ਘੋੜਾ ਤਿਆਰ ਹੋ ਕੇ, ਰੈਡੀ ਹੋ ਕੇ 2:30 ਵਜੇ ਤੇ 3 ਵਜੇ ਨਿਕਲਦਾ ਹੈ ਤੇ 2 ਘੰਟੇ ਘੋੜਾ ਬਾਹਰ ਰਹਿੰਦਾ, ਫਿਰ ਕਹਿੰਦੇ ਨੀਰੇ ਦਾ ਟਾਈਮ ਹੁੰਦਾ ਹੈ ਤੇ ਘੋੜੇ ਦੇ ਅੰਦਰ ਕਰਨਾ।
ਬਾਈ ਸਾਰੇ ਪਿੱਛੇ ਹੋ ਜਾਓ, ਸਾਨੂੰ ਮਜਬੂਰ ਨਾ ਕਰੋ ਬਾਈ ਬਣ ਕੇ ਯਾਰ।
ਇੱਕ ਮਿੰਟ,
ਸਾਰੇ ਪਿੱਛੇ ਹੋ ਜਾਓ, ਸ਼ਾਂਤੀ ਰੱਖੋ।
ਆਹ ਦੇਖੋ ਕਿੰਨੇ 9 ਵੱਜ ਗਏ ਮੇਰੇ ਹੱਥ ਤੇ, ਹੱਥ ਮਿਲਾਉਣ ਦਾ ਕੋਈ ਚੱਕਰ ਨਹੀਂ, 9 ਵੱਜੀ ਜਾਂਦੇ। ਇੱਕ ਗੱਲ ਸੁਣੋ, ਹੋਰ ਨਹੀਂ ਕੋਈ ਗੱਲ, ਇੱਕ ਸੁਣੋ, ਜਿਨ੍ਹਾਂ ਨੇ ਆਉਣਾ ਐਤਵਾਰ ਨੂੰ ਆਉਣਾ, 2 ਵਜੇ ਘੋੜਾ ਕੱਢਦੇ ਆ ਤੇ 3 ਵਜੇ, ਤੇ ਬਾਕੀ ਆਪਾਂ ਹਜੇ ਕਿਸੇ ਮੇਲੇ ਤੇ ਨਹੀਂ ਜਾਣਾ। ਤੇ ਇੱਕ ਬੇਨਤੀ ਹੈ, ਢਢੋਗਲ ਪਿੰਡ ਭਰਨਾ, ਖੇੜੀ ਨਾ ਭਰਿਓ, ਢਢੋਗਲ, DHADHOGAL, ਢਢੋਗਲ ਪਿੰਡ ਭਰਨਾ ਮੈਪ ਤੇ। ਢਢੋਗਲ ਆ ਕੇ ਪੁੱਛ ਲਿਓ ਕਿ ਘੋੜੇ ਵਾਲੇ ਬਾਬੇ ਦੇ ਜਾਣਾ ਖੇੜੀ ਵਾਲੇ ਦੇ, ਆਪੇ ਛੱਡ ਕੇ ਜਾਣਗੇ। ਹਾਂਜੀ।
ਉਹ ਤੁਹਾਡੇ ਪਿਆਰ ਲਈ ਆਇਆ ਬਾਬਾ ਜੀ, ਪਰ ਧੱਕਾ ਨਾ ਕਰਿਓ ਬਾਈ ਬਣ ਕੇ। ਤੁਸੀਂ ਵੀ, ਤੁਹਾਡੇ ਵੀ ਘਰੇ ਪਰਿਵਾਰ ਉਡੀਕਦੇ ਨੇ, ਉਹ ਧੱਕਾ ਨਾ ਕਰਿਓ। ਆਰਾਮ ਦੇ ਨਾਲ, ਆਰਾਮ ਦੇ ਨਾਲ। ਬਾਬਾ ਜੀ ਇੱਥੇ ਨੇ ਆਪਣੇ ਕੋਲੇ, ਇੱਥੇ ਨੇ ਬਾਬਾ ਜੀ ਰਾਮ ਆਪਣੇ ਕੋਲੇ। ਸਿਹਤ ਬਹੁਤ ਕਮਜ਼ੋਰ ਹੈ। ਉਹ ਦੁਸ਼ਮਣਾਂ ਨੇ ਪਾਰੇ ਵੀ ਦਿੱਤੇ, ਉਹ ਦੁਸ਼ਮਣਾਂ ਨੇ ਗੱਡੀਆਂ ਵੀ ਚੜ੍ਹਾਈਆਂ, ਉਹ ਝੂਠੇ ਪਰਚੇ ਵੀ ਕਰਾਏ, ਉਹ ਪਰ ਜੱਟ, ਉਹ ਜੱਟ ਤੂਫਾਨ ਬਣ ਕੇ ਉਤਰਿਆ ਹੈ, ਉਹ ਤੂਫਾਨ ਬਣ ਕੇ ਉਤਰਿਆ ਜੱਟ ਬਾਬਾ ਖੇੜੀ ਵਾਲਾ। ਉਹ ਬਾਬਾ ਖੇੜੀ ਵਾਲਾ ਕਹਿੰਦੇ ਤੂਫਾਨ ਬਣ ਕੇ ਉਤਰਿਆ। ਉਹ ਬਹੁਤ ਕੋਸ਼ਿਸ਼ਾਂ ਕੀਤੀਆਂ ਦੁਸ਼ਮਣਾਂ ਨੇ ਮਾਰਨ ਦੀਆਂ, ਪਾਰੇ ਵੀ ਦਿੱਤੇ, ਉਹ ਗੋਲੀਆਂ ਵੀ ਕਰਾਈਆਂ। ਮੈਂ ਤੁਹਾਨੂੰ ਦੱਸ ਦਿਆਂ, ਉਹ ਜਿਹੜੀ ਮੇਰੀ ਯਾਰੀ ਪਈ ਆ ਬਾਬੇ ਦੇ ਨਾਲ, ਜੇਲ੍ਹ ਦੇ ਵਿੱਚ, ਜੇਲ੍ਹ ਦੇ ਵਿੱਚ ਵੀ ਬਾਬੇ ਨੂੰ ਮਾਰਨ ਦੀ 30 ਲੱਖ ਦੀ ਫਿਰੌਤੀ, ਬਾਬੇ ਨੂੰ ਜੇਲ੍ਹ ਦੇ ਵਿੱਚ ਮਾਰਨ ਦੀ 30 ਲੱਖ ਦੀ ਫਿਰੌਤੀ ਆਈ ਹੈ। ਉਹ ਅਸੀਂ ਬਾਬੇ ਦੇ ਨਾਲ ਹਿੱਕ ਡਾਹ ਕੇ ਖੜੇ ਆ। ਤੇ ਬਾਬਾ ਜੀ ਨੂੰ ਮੈਂ ਕਿਹਾ, ਬਾਬਾ ਜੀ ਨੂੰ ਮੈਂ ਕਿਹਾ, ਮੈਂ ਕਿਹਾ, ਬਾਬਾ ਜੀ, ਉਹ ਜੇਲ੍ਹ ਦੇ ਵਿੱਚ ਮੇਰੇ ਨਾਲ ਬੰਦੇ ਬਹੁਤ ਰਹਿ ਕੇ ਵਗ ਗਏ, ਪਰ ਮੈਂ ਕਿਸੇ ਨੇ ਮੁੱਲ ਨਹੀਂ ਪਾਇਆ ਯਾਰੀ ਦਾ, ਕਿਸੇ ਨੇ ਮੁੱਲ ਨਹੀਂ ਪਾਇਆ। ਬਾਬਾ ਕਹਿੰਦਾ, ਤੇਰੇ ਨਾਲ ਇੱਕ ਬਚਨ ਹੈ, ਉਹ ਤੇਰੇ ਨਾਲ ਇੱਕ ਵਾਅਦਾ ਹੈ, ਜਿੱਦੇ ਆਏਗਾ ਨਾ, ਜਿਹੜੀ ਬਾਬਾ ਜੀ ਦੀ ਕੁਟੀਆ ਨਾ ਕੁਟੀਆ, ਕਹਿੰਦੇ ਕੱਲੀ ਮਾਤਾ ਨੂੰ ਜਾਣ ਦੀ ਪਰਮਿਸ਼ਨ ਹੈ ਉੱਥੇ, ਕੱਲੀ ਮਾਤਾ ਬਾਬਾ ਜੀ ਨੂੰ ਰੋਟੀ ਲੈ ਕੇ ਜਾਂਦੀ ਹੈ। ਉਹ ਮੇਰਾ ਮਨ ਭਰ ਆਇਆ। ਉਹ ਕਹਿੰਦਾ, ਬਾਬਾ ਕਹਿੰਦਾ, ਉਹ ਮੇਰੇ ਨਾਲ ਅਸੀਂ ਪਿੰਡਾਂ ਤੇ ਇਕੱਠੇ, ਓਏ ਸਾਡੇ ਬਾਬੇ ਯਾਰ ਨੇ ਓ ਯਾਰੀ ਪੁਗਾਈ ਐ। ਇਹ ਉਹ ਜੱਟ ਐ, ਇਹ ਉਹ ਜੱਟ ਐ ਜਿਹਨੇ ਕਹੀ ਹੋਈ ਜ਼ਬਾਨ ਪੁਗਾਈ ਐ। ਨਹੀਂ ਤਾਂ ਜੇਲ੍ਹ ਦੀਆਂ ਯਾਰੀਆਂ, ਓ ਕਹਾ ਕੀ ਬੋਲਾਂ, ਓ ਕਿਹਦੇ ਉੱਤੇ ਮਾਰੀਆਂ। ਇਹ ਕਹਿੰਦੇ ਬਾਬੇ ਦਾ ਪਿਆਰ ਐ। ਉਹ ਬਾਬੇ ਨੇ ਕਹੇ ਹੋਏ ਜੇਲ੍ਹ ਦੇ ਬੋਲ, ਉਹ ਬਾਬੇ ਨੇ ਕਹੇ ਹੋਏ ਜੇਲ੍ਹ ਦੇ ਬੋਲ ਪੁਗਾਏ ਨੇ। ਉਹ ਬਾਬਾ ਜੀ ਦੀ ਮਾਤਾ ਦੀ ਪਰਮਿਸ਼ਨ ਹੈ। ਉਹ ਤੁਹਾਡਾ ਭਰਾ, ਤੁਹਾਡਾ ਭਰਾ ਉੱਥੇ ਜਾ ਕੇ ਬਾਬਾ ਜੀ ਨਾਲ ਆਰਾਮ ਕੀਤਾ ਹੈ, ਬਾਬਾ ਜੀ ਦੀ ਸੰਗਤ ਕੀਤੀ ਹੈ। ਉਹ ਬੜਾ ਨਜ਼ਾਰਾ ਆਇਆ, ਬੜਾ ਆਨੰਦ ਆਇਆ। ਅੱਜ ਉਦੋਂ ਵੀ ਆਨੰਦ ਆਇਆ ਜਿਹੜਾ ਤੁਸੀਂ ਇੰਨਾ ਪਿਆਰ ਦਿੱਤਾ ਹੈ। ਉਹ ਇੱਕ ਵੀਡੀਓ ਪਾਈ ਆ ਬਾਬਾ ਜੀ ਨੇ। ਇਹ 2 ਫਰਵਰੀ ਦਾ ਮੇਲਾ Talwandi Sabo ਆਉਣਾ ਹੈਗਾ। ਜਿਹੜਾ ਸ਼ੋਅ ਕਰਾ ਰਹੇ ਨੇ ਬਾਬਾ ਜੀ ਬਹੁਤ ਵੱਡਾ, 1 ਕਰੋੜ ਰੁਪਇਆ ਲੱਗਣਾ ਉੱਥੇ, 1 ਕਰੋੜ। ਟਰੈਕਟਰ ਵੀ ਦਿੱਤੇ ਜਾਣਗੇ, ਬੁਲਟ ਮੋਟਰਸਾਈਕਲ ਤੇ ਮੋਟਰਸਾਈਕਲ, ਐਲਈਡੀਆਂ ਦੀ ਕੋਈ ਗਿਣਤੀ ਨਹੀਂ। ਕਹਿੰਦੇ ਬਹੁਤ ਵੱਡਾ ਪਿਆਰ ਹੈ। ਉਹ ਅਸੀਂ ਬੱਬੂ ਮਾਨ ਨੂੰ ਮਿਲੇ, ਬੱਬੂ ਮਾਨ ਨੂੰ ਮਿਲੇ, ਸਾਰੇ ਕੈਮਰੇ ਕਹਿੰਦੇ ਔਨ ਹੋ ਗਏ। ਉਹ ਜਿੱਥੇ ਬਾਬਾ ਗਿਆ ਰਤੀਏ ਪੈਲਸ ਦੇ ਵਿੱਚ, ਪਰਸੋਂ ਚੌਥੇ ਦੀ ਗੱਲ ਹੈ, ਕਹਿੰਦੇ ਜਦੋਂ ਬਾਬੇ ਨੇ ਐਂਟਰੀ ਕੀਤੀ, ਸਾਰੇ ਵਿਆਹ ਦੇ ਕੈਮਰੇ ਔਨ ਹੋ ਗਏ।
ਇੱਕ ਗੱਲ ਹੋਰ ਬਾਈ ਨਾ, ਆ ਹੁਣ ਵੀਡੀਓ ਬਣਾ ਲਿਓ, ਹੱਥਾਂ ਤੱਕ ਪਾ ਦਿਓ। ਅਸੀਂ ਸੁਣ ਲਓ, ਸੁਣ ਲਓ, ਸੁਣ ਲਓ, ਪਹਿਲਾਂ ਸੁਣ ਲਓ, ਸੁਣ ਲਓ, ਸੁਣ ਲਓ। ਹਾਂ, ਸੁਣ ਲਓ, ਸੁਣ ਲਓ। ਕਈ ਬੰਦਿਆਂ ਨੇ ਇਸ ਚੀਜ਼ ਤੇ ਇਤਰਾਜ਼ ਕਰਿਆ ਵੀ ਬਾਬੇ ਨੇ ਭਾਵੁਕ ਹੋ ਕੇ ਬੱਬੂ ਮਾਨ ਦੇ ਗੋਡੀ ਹੱਥ ਲਾਏ ਨੇ। ਸੁਣ ਲਓ ਬਾਈ, ਤਿੰਨ ਵਾਰ ਟਾਈਮ ਦਿੱਤਾ ਬੱਬੂ ਮਾਨ ਨੇ ਬਾਈ ਨੇ, ਤਿੰਨੇ ਵਾਰ ਬਾਈ ਨੂੰ ਉਡੀਕ ਕਰਨੀ ਪਈ, ਮੇਰੇ ਤੋਂ ਜਾ ਨਹੀਂ ਹੋਇਆ, ਉਡੀਕ ਕਰਕੇ ਪਹੁੰਚਿਆ ਨਹੀਂ ਗਿਆ। ਚੌਥੀ ਵਾਰੀ 2 ਵਜੇ ਦਾ ਉਡੀਕ ਬਾਈ ਕਰਨ ਲੱਗਿਆ, 4 ਵਜੇ ਪਹੁੰਚਿਆ, ਫਿਰ ਵੀ ਜੱਫੀ ਪਾ ਕੇ ਮਿਲਿਆ। ਪਤਾ ਕੀ ਕਹਿੰਦਾ? ਕਹਿੰਦਾ, ਬਾਬਾ ਜੀ, ਤੁਸੀਂ ਪੈਸੇ ਨੂੰ ਛੱਡੋ, ਮੇਰਾ 51,000 ਘੋੜਿਆਂ ਦੇ ਮੇਲੇ 'ਚ ਲਿਖ ਲਓ ਤੇ ਮੈਂ ਅਖਾੜਾ ਵੀ ਲਾਉਂਗਾ। ਤਾਂ ਗੋਡੀ ਹੱਥ ਲਾਏ ਸੀ ਬੱਬੂ ਮਾਨ ਦੇ। ਜਿਹਦੇ ਬਿਨਾਂ ਗੱਲ ਤੋਂ ਚਿੱਤੜਾਂ 'ਚ ਚਲੂਣੇ ਲੜਦੇ ਆ, ਲੜੀ ਜਾਣ ਦੇ ਸਾਨੂੰ। ਸਾਡਾ, ਮੇਰੇ ਤੋਂ 13 ਸਾਲ ਵੱਡਾ ਬਾਈ ਬੱਬੂ ਮਾਨ, ਜਿਹਨੇ ਸਾਡੇ ਲਈ ਯਾਰੀ ਪੁਗਾਈ ਆ, ਅਸੀਂ ਤਾਂ ਉਹਦੇ ਲਈ ਖੜੇ ਆ। ਬਾਈ ਬੱਬੂ ਮਾਨ ਜਿੰਦਾਬਾਦ।
ਜਿੰਦਾਬਾਦ।
ਤੇ ਸਾਡਾ ਕਿਸੇ ਨਾਲ ਈਰਖਾ ਵੀ ਨਹੀਂ ਬਾਈ, ਸਿੱਧੂ ਮੂਸੇਵਾਲਾ ਵੀ ਜਿੰਦਾਬਾਦ। ਨਹੀਂ, ਪਰ ਅਸੀਂ ਕਹਿੰਦੇ ਵੀ ਬਿਨਾਂ ਫਾਲਤੂ ਦੀਆਂ ਗੱਲਾਂ ਨਹੀਂ ਕਰਨੀਆਂ। ਸਾਡਾ ਪਿਆਰ ਆਇਆ, ਬੱਬੂ ਮਾਨ ਨੇ ਮੈਨੂੰ ਬਹੁਤ ਪਿਆਰ ਕਰਿਆ, ਭਾਵੁਕ ਹੋ ਗਿਆ, ਮੈਂ ਗੋਡੀ ਹੱਥ ਲਾਏ ਤੇ ਸਾਨੂੰ ਮਾਣ ਹੈ। ਅਸੀਂ ਕਿਸੇ ਦੇਹਧਾਰੀ ਦੇ, ਅਸੀਂ ਕਿਸੇ ਨੂੰ ਰੱਬ ਬਣਾ ਕੇ ਲਾਏ, ਵੱਡਾ ਭਰਾ ਬਣਾ ਕੇ ਲਾਏ ਨੇ। ਤੇ ਜੇ ਕਿਸੇ ਨੇ ਦੂਰੋਂ ਆਉਣਾ ਤਾਂ ਘੱਟੋ ਘੱਟ 5000 ਮੰਜਾ ਬਿਸਤਰਾ ਰਹਿਣ ਦਾ ਪੂਰਾ ਪ੍ਰਬੰਧ ਕਰਿਆ ਹੋਇਆ, ਡਰੋ ਨਾ। ਜਿਹੜੇ ਕਹਿੰਦੇ ਸੀ ਘੋੜੇ ਵਾਲਿਆਂ ਤੋਂ ਪੈਸੇ ਲਏ ਬਿਨਾਂ ਤਾਂ ਸ਼ੋਅ ਹੀ ਨਹੀਂ ਹੋ ਸਕਦਾ। ਦੱਸੋ ਕਿਹੜੇ ਘੋੜੇ ਵਾਲਿਆਂ ਦੀ ਪਰਚੀ ਕੱਟੀ ਆ? ਮਹੀਨਾ ਰਹਿ ਗਿਆ, ਹੱਥ ਖੜਾ ਕਰੋ।
ਇਹ ਤਾਂ ਬਾਬਾ ਨਾਨਕ ਕਰਾ ਰਿਹਾ ਸ਼ੋਅ ਬੋਲਿਓ, ਹਲੇ ਵੀ ਨਹੀਂ ਪਤਾ ਲੱਗਿਆ ਤੁਹਾਨੂੰ। ਇਹ ਉਹ ਕਰਾ ਰਿਹਾ ਹੈ, ਠੀਕ ਹੈ। ਤੇ ਦੂਸਰੀ ਗੱਲ, ਜਵਾਬ ਤਾਂ ਹਰ ਇੱਕ ਗੱਲ ਦਾ ਦੇ ਹੋਈ ਛਿੱਕ ਵੀ ਆਥਣੇ ਨਿਊਜ਼ ਚੈਨਲਾਂ ਤੇ ਪੈ ਜਾਂਦੀ ਹੈ, ਮੈਂ ਤਾਂ ਨਹੀਂ ਬੋਲਦਾ। ਹਰ ਇੱਕ ਅੱਜ ਸੁਣ ਲਓ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਜਿੱਥੇ ਮਰਜ਼ੀ ਵਰਲਡ ਦੇ 30-30 ਸਪਾਂਸਰਾਂ ਨੇ, ਜਿੱਥੇ ਮਰਜ਼ੀ ਵਗ ਜਾ, ਕੱਲੇ ਅਮਰੀਕਾ ਚੋਂ 50 ਕਰੋੜ ਰੁਪਈਆ ਇਕੱਠਾ ਕਰ ਸਕਦਾ। ਜੇ 1 ਰੁਪਈਆ ਵੀ ਕਿਸੇ ਤੋਂ ਲਿਆ ਤਾਂ ਦੱਸੋ। 50 ਕਰੋੜ। ਜ਼ਿੰਦਗੀ 'ਚ ਲੜੇ ਆ, ਇੱਕੋ ਹੀ ਚੀਜ਼ ਲਈ ਲੜੇ ਆ ਵੀ ਚਿੱਟਾ, ਸਮੈਕ, ਗੋਲੀਆਂ, ਟੀਕੇ, ਇਹ ਨਸ਼ੇ ਪੰਜਾਬ 'ਚ ਬਾਹਰ ਕੱਢ ਦਿਓ ਤੇ ਡੋਡਿਆਂ ਦੇ ਠੇਕੇ ਖੋਲ੍ਹ ਦਿਓ। ਜਿੰਨਾ ਚਿਰ, ਹੁਣ ਤਾਂ ਇਹਨਾਂ ਦੇ ਐਮਐਲਏ ਨੇ ਵੀ ਬਿਆਨ ਦਿੱਤਾ ਉੱਥੇ ਪਾਰਲੀਮੈਂਟ 'ਚ, ਵਿਧਾਨ ਸਭਾ 'ਚ, ਜਿੰਨਾ ਚਿਰ ਖਸਖਸ ਦੀ ਖੇਤੀ ਨਹੀਂ ਹੋਣ ਲੱਗਦੀ, ਓਨਾ ਚਿਰ ਪੰਜਾਬ ਦੇ ਡੁੱਬਦੀ ਕਿਸਾਨੀ, ਪੰਜਾਬ ਦਾ ਪਾਣੀ, ਪੰਜਾਬ ਦਾ ਕਰਜ਼ਾ ਤੇ ਪੰਜਾਬ ਦੀ ਜਵਾਨੀ ਨਹੀਂ ਬਚ ਸਕਦੀ। ਜਿਹੜੇ ਖਸਖਸ ਦੀ ਖੇਤੀ ਚਾਹੁੰਦੇ ਆ ਤੇ ਡੋਡਿਆਂ ਦੇ ਠੇਕੇ ਚਾਹੁੰਦੇ ਆ, ਬਾਹਾਂ ਖੜੀਆਂ ਕਰਕੇ ਦੱਸੋ ਤਾੜੀ ਨਾਲ। ਆ ਦੇਖ ਲੈ ਭਗਵੰਤ ਮਾਨ ਪਿਛਲੇ, ਤੁਸੀਂ ਨੀ ਡੋਡਿਆਂ ਦੀ ਖੇਤੀ ਚਾਹੁੰਦੇ? ਵੀਡੀਓ ਬਣਾ ਲਓ ਭਗਵੰਤ ਮਾਨ ਸਾਹਿਬ, ਦੇਖ। ਇੱਕ ਸੁਣੋ, ਪੰਜਾਬ ਸਿਰ ਅੱਜ 5 ਲੱਖ ਦਾ ਕਰਜ਼ਾ ਹੋਣ, 5 ਲੱਖ ਕਰੋੜ ਦਾ ਕਰਜ਼ਾ ਹੋਣ ਵਾਲਾ ਹੈ। ਤੇ ਅਸੀਂ ਸਰਚ ਮਾਰੀ ਆ ਵੀ ਪੰਜਾਬ ਦੇ ਵਿੱਚ 50 ਲੱਖ ਬੰਦਾ ਨਸ਼ਾ ਕਰਦਾ, ਜਿਹਦੇ ਵਿੱਚੋਂ ਸਿਰਫ ਲੱਖ ਬੰਦਾ ਪੋਸਤ ਤੇ ਅਫੀਮ ਤੇ ਰਹਿ ਗਿਆ, ਬਾਕੀ ਗੋਲੀਆਂ, ਟੀਕੇ, ਚਿੱਟੇ ਤੇ ਲੱਗ ਗਏ। ਜੇ 50 ਲੱਖ ਚੋਂ 30 ਲੱਖ ਬੰਦਾ ਪੋਸਤ ਖਾਂਦਾ ਹੈ, 2 ਕਿੱਲਿਆਂ ਦਾ ਕਿਸਾਨ ਨੂੰ ਠੇਕਾ, ਤੇ 2 ਕਿੱਲਿਆਂ ਦੇ ਵਿੱਚੋਂ ਕਿਸਾਨ ਨੂੰ 8 ਲੱਖ ਰੁਪਇਆ ਬਚੂਗਾ। ਜਿਨ੍ਹਾਂ ਕੋਲੇ 2 ਕਿੱਲੇ ਨੇ, ਸਿਰਫ ਉਹਨਾਂ ਨੂੰ ਲਾਇਸੈਂਸ ਦਿੱਤਾ ਜਾਵੇ ਖੇਤੀ ਦਾ, 2 ਕਿੱਲੇ ਵਾਲਿਆਂ ਨੂੰ, ਤੇ ਠੇਕੇ ਖੋਲ੍ਹੇ ਜਾਣ ਤੇ ਤੜਕੇ ਉੱਠੋ, ਤੁਸੀਂ ਜਾਵੋ, 100 ਰੁਪਏ ਦੀ ਪੁੜੀ ਮਿਲੇ ਡੋਡਿਆਂ ਦੀ ਬਿਨਾਂ ਪੈਸੇ ਤੇ, 100 ਰੁਪਏ ਦੀ ਪੁੜੀ ਖਾ ਕੇ ਕੰਮ ਤੇ ਜਾਵੋ, 700 ਰੁਪਇਆ ਕਮਾ ਕੇ ਲਿਆਵੋ, 100 ਰੁਪਏ ਦੇ ਫਲ ਫਰੂਟ ਆਪਣੇ ਬੱਚਿਆਂ ਲਈ, 200 ਦੀ ਸੁਰਖੀ ਬਿੰਦੀ ਘਰ ਵਾਲੀ ਲਈ। ਤੇ ਇਹ ਚੀਜ਼ਾਂ, ਉਸ ਤੋਂ ਬਾਅਦ ਕਿੰਨਾ ਤੁਹਾਡਾ ਪਿਆਰ ਆ। ਜਿਹੜੇ ਕਹਿੰਦੇ ਸੀ, ਉਹ ਇੱਕ ਗੱਲ ਹੋਰ ਦੱਸਦਾ ਆ ਵੀਰੇ, ਆ ਸਿੰਘ ਘੋੜਾ ਲੈ ਕੇ ਆ ਗਏ, ਕੋਈ ਗੱਲ। ਇੱਕ ਗੱਲ ਹੋਰ ਦੱਸਦਾ, ਜਿਹੜੇ ਕਹਿੰਦੇ ਸੀ ਬਾਬੇ ਤੋਂ ਆਪਣੀ ਤੀਵੀਂ ਦੀ ਸਮੀ, ਸੁਣ ਲਓ, ਉਹ ਤੀਵੀਂ ਚਵਲ ਤੇ ਚਲੀ ਗਈ। ਸੁਣ ਲਓ, ਸੁਣ ਲਓ, ਜਿਹੜੀ ਹੁਣ ਵਾਹਿਗੁਰੂ ਨੇ ਮੇਰੇ ਕਰਮਾਂ 'ਚ ਮੇਰੀ ਸ਼ਹਿਜ਼ਾਦੀ, ਮੇਰੀ ਸਰਦਾਰਨੀ, ਮੇਰੀ ਧਰਮ ਪਤਨੀ ਮੇਰੇ ਕਰਮਾਂ 'ਚ ਲਿਖੀ ਆ ਨਾ, ਉਹ ਕਦੇ ਮੀਡੀਆ 'ਚ ਨਹੀਂ ਆਉਂਦੀ, ਨਾ ਆਉਣਾ ਚਾਹੁੰਦੀ ਹੈ। ਜੇ ਇੱਕ ਵਾਰ ਫੋਟੋ ਦਿਖਾਤੀ, ਨੀਂਦ ਨਹੀਂ ਆਉਣੀ ਕਿਸੇ ਨੂੰ ਸਰਪੰਚ। ਉਹ ਫਿਰ ਕਹਿਣਗੇ ਤੈਨੂੰ, ਕਹਿਣਗੇ ਕੁੜੀ ਸ਼ੈਤਾਨ ਹੋਈ, ਮੈਨੂੰ ਕਹਿਣਗੇ ਜੱਟ ਜੁਗਾੜੂ। ਮੈਨੂੰ ਜਿਹੜੇ ਕਹਿੰਦੇ ਵੀ ਤੀਵੀਂ ਨਹੀਂ ਸਭੀ, ਤੁਸੀਂ ਜੇ ਰੁਪਈਆ ਫੜਾਉਣਾ ਤਾਂ ਦੱਸੋ। ਇਸ ਕਰਕੇ ਮੈਨੂੰ ਭਾਈ 23 ਰਿਸ਼ਤੇ ਆਏ ਆ, ਉਹਦੇ ਵਿੱਚੋਂ ਮੈਂ ਇੱਕ ਨੂੰ ਪਿਆਰ ਕਰਦਾ, ਬਾਕੀ ਸਭ ਮੇਰੀਆਂ ਭੈਣਾਂ ਨੇ। ਮੇਰੀ ਫਿਕਰ ਛੱਡੋ, ਮੇਰਾ ਵਿਆਹ ਹੋ ਗਿਆ, ਮੇਰੇ ਕੋਲ ਆਪਣੀ ਘਰ ਵਾਲੀ ਹੈਗੀ। ਇਹ ਐਵੇਂ ਬਿਨਾਂ ਗੱਲ ਤੋਂ ਆਪਣੀ ਭੈਣ ਨਾਲ ਚਤਾਉਣ ਲੱਗ ਜਾ ਕਰੋ।
Talwandi Sabo ਵਾਲਿਆ, ਤੁਸੀਂ ਅੱਜ ਦਿਲ ਜਿੱਤ ਲਿਆ ਬਾਬਾ ਜੀ ਦਾ, ਦਿਲ ਜਿੱਤ ਲਿਆ। ਇਹ ਜਿਹੜੀ ਘੋੜਾ ਕਮੇਟੀ ਹੈ ਨਾ, ਇਹਨਾਂ ਨੇ ਇੱਕ ਵਾਰੀ ਮੈਨੂੰ ਕਿਹਾ ਸੀ, ਕਹਿੰਦੇ ਬਾਬਾ ਜੀ ਨੂੰ ਲੈ ਕੇ ਆਓ ਇੱਥੇ। ਪਹਿਲੀ ਵਾਰ ਗਿਆ ਨਾ ਜਿੱਦੇ, ਸੱਚੀ ਗੱਲ ਦੱਸਾਂ, ਜਿੱਦੇ ਪਹਿਲੀ ਵਾਰ ਗਿਆ, ਜਿਹਦੇ ਬਾਬਾ ਜੀ ਕੋਲੇ ਪਹਿਲੀ ਵਾਰ ਬਚਨ ਹੋਇਆ ਨੇ, ਬਾਬਾ ਜੀ ਨੇ ਉੱਥੇ ਹੀ ਕਹਿਤਾ ਸੀ, ਉਹ ਤੇਰੇ ਮੇਲੇ, ਤੁਹਾਡੇ ਮੇਲੇ ਤੇ ਵੀ ਆਵਾਂਗੇ ਤੇ ਪੰਜਾਬ ਸਿੰਗਾਰ ਨੂੰ ਵੀ ਲੈ ਕੇ ਆਵਾਂਗੇ। ਕਹਿੰਦੇ ਪੰਜਾਬ ਸਿੰਗਾਰ ਦੁਨੀਆ ਦਾ ਲੈਜੈਂਡ ਘੋੜਾ ਹੈ, ਪੰਜਾਬ ਸਿੰਗਾਰ ਦੁਨੀਆ ਦਾ ਲੈਜੈਂਡ ਘੋੜਾ ਹੈ, ਉਹ ਤੁਹਾਡੇ ਪਿਆਰ ਕਰਕੇ ਆਇਆ ਹੈ। ਉਹ ਮੈਂ ਸਹੁੰ ਖਾ ਕੇ ਕਹਿ ਰਿਹਾ, ਉਹ ਤੁਹਾਡੇ ਪਿਆਰ ਕਰਕੇ ਆਇਆ ਹੈ। ਇਹ ਮੇਰੇ ਕਰਕੇ ਨਹੀਂ ਆਇਆ ਮੇਲੇ ਦੇ ਵਿੱਚ, ਉਹ ਤੁਹਾਡਾ ਪੰਜਾਬੀਓ ਪਿਆਰ ਲੈ ਕੇ ਆਇਆ ਹੈ, ਉਹ ਤੁਹਾਡਾ ਪਿਆਰ ਲੈ ਕੇ ਆਇਆ ਹੈ, ਤੁਹਾਡਾ ਪਿਆਰ ਲੈ ਕੇ ਆਇਆ ਹੈ। ਇਹ ਮੇਰੇ ਕਰਕੇ ਨਹੀਂ ਆਇਆ ਬਾਬਾ ਜੀ, ਉਹ ਤੁਹਾਡਾ ਪਿਆਰ ਲੈ ਕੇ ਆਇਆ। ਇਹਨੂੰ ਧੱਕੇ ਨਾ ਮਾਰੋ ਬਾਈ ਬਣ ਕੇ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ। ਉਹ ਸੱਚੀ ਬਾਬਾ ਯਾਰਾਂ ਦਾ ਯਾਰ ਹੈ, ਸੱਚੀ ਬਾਬਾ ਯਾਰਾਂ ਦਾ ਯਾਰ ਹੈ। ਉਹ
ਇੱਕ ਗੱਲ ਹੋਰ, ਰਾਜਸਥਾਨ ਦੇ ਵਿੱਚ ਘੜਸਾਣਾ ਨਗਰ ਪੈਂਦਾ, ਸੁਣਿਓ, ਰਾਜਸਥਾਨ 'ਚ ਘੜਸਾਣਾ। ਡੋਡੇ, ਮੈਂ ਲਾ ਕੇ ਆਇਆ ਦੋ ਗਾਰਡ, ਮੈਨੂੰ ਲੋੜ ਨਹੀਂ ਆਉਂਦਾ ਹੋਇਆ ਅਫੀਮ ਦੀ ਗੋਲੀ ਵੀ ਖਾਇਆ, ਮੈਂ ਪੂਰਾ ਖਿੜਿਆ ਹੋਇਆ ਅੱਜ। ਅੱਜ ਲੋੜ ਨਹੀਂ ਤਾਊ ਕਿਸੇ ਚੀਜ਼ ਦੀ। ਤੇ ਇੱਕ ਗੱਲ ਹੋਰ, ਰਾਜਸਥਾਨ 'ਚ ਘੜਸਾਣਾ ਨਗਰ ਪੈਂਦਾ ਹੈ, ਉੱਥੇ ਘੋੜਿਆਂ ਦਾ ਮੇਲਾ ਕਰਵਾਇਆ ਪਹਿਲੀ ਵਾਰ, ਜਿਵੇਂ ਆਪਣੇ ਤਲਵੰਡੀ ਆ। ਉਹਨਾਂ ਨੇ ਜਦੋਂ ਵਿਚਾਰਿਆਂ ਨੇ ਸ਼ੋਅ ਤਲਵੰਡੀ ਉੱਥੇ ਮੇਲਾ ਕਰਾਉਣਾ ਸੀ ਰਾਜਸਥਾਨ 'ਚ ਘੜਸਾਣੇ, ਉਹ ਦੋਸਤਾਂ ਮਿੱਤਰਾਂ ਨੂੰ ਮਿਲੇ, ਉਹਨਾਂ ਨੇ ਮਿਹਣਾ ਮਾਰਿਆ ਪ੍ਰਧਾਨ ਨੂੰ, ਕਹਿੰਦਾ ਇੱਥੇ ਕਿਹੜਾ ਪੰਜਾਬ ਸਿੰਗਾਰ ਆਉਣ ਲੱਗਿਆ ਹੈ, ਐਡਾ ਕਿਹੜਾ ਪੰਜਾਬ ਸਿੰਗਾਰ ਲੈ ਆਉਂਗੇ। ਉਹਨੇ ਮਿਹਣੇ ਮਾਰੇ, ਉਹਨੇ ਮੈਨੂੰ ਫੋਨ ਮਾਰਿਆ, ਸਾਰੀ ਗੱਲ ਸਮਝਾਈ, ਪੰਚਾਇਤ ਆਈ। ਉਹ ਕਹਿੰਦੇ ਬਾਬਾ ਜੀ ਐਂਬੂਲੈਂਸ ਵੀ ਭੇਜਾਂਗੇ, ਡਾਕਟਰਾਂ ਦੀ ਟੀਮ ਵੀ ਭੇਜਾਂਗੇ, ਤੁਹਾਡੇ ਲਈ ਟਰੱਕ ਵੀ ਭੇਜਾਂਗੇ, ਪਰ ਤੁਸੀਂ ਆਉਣਾ ਹੈ। ਸਤਾਰੀ ਨੂੰ ਜਾਣਦੇ ਲੀਲ ਵਾਲੇ ਨੂੰ, ਸੰਦੀਪ ਜੈਤੋ ਵਾਲੇ ਦੇ ਭਰਾ ਦਾ ਵਿਆਹ, ਮੈਂ ਤਾਂ ਉਹਦੇ ਭਰਾ ਦਾ ਵਿਆਹ ਕੈਂਸਲ ਕਰਕੇ, ਤਾਰੀ ਵੀਰ ਦੇ ਸਮਝ ਲਓ ਭਰਾ ਦਾ ਵਿਆਹ ਕੈਂਸਲ ਕਰਕੇ ਉਹ ਘੜਸਾਣੇ ਲੈ ਕੇ ਜਾ ਰਿਹਾ ਘੋੜਾ ਰਾਜਸਥਾਨ 'ਚ ਪਿਆਰ ਲਈ। ਇਹ ਪਿਆਰ ਸਿਰਫ ਤੁਹਾਡੇ ਲਈ ਹੈ, ਇੱਕ ਵਾਰ ਤਾੜੀ ਲਾ ਦਿਓ। ਘੜਸਾਣੇ ਜਾ ਰਿਹਾ ਸਿਰਫ ਇਸ ਗੱਲ ਲਈ ਵੀ ਜਿਹੜਾ ਸਾਨੂੰ ਪਿਆਰ ਕਰਦਾ, ਅਸੀਂ ਉਹਦੇ ਲਈ ਜਾਨ ਵੀ ਹਾਜ਼ਰ ਕਰ ਦਿੰਦੇ ਆ। ਤੇ ਆਪਣਾ ਅਸੀਂ 11 ਤਰੀਕ ਨੂੰ, 12 ਤਰੀਕ ਨੂੰ ਘੜਸਾਣੇ ਤੁਸੀਂ ਪੰਜਾਬ ਸਿੰਗਾਰ ਨੂੰ ਦੇਖ ਸਕਦੇ ਹੋ, ਰਾਜਸਥਾਨ ਵਾਲੇ ਵੀਰ, ਹਰਿਆਣੇ ਵਾਲੇ, 12 ਤਰੀਕ ਨੂੰ। ਨੰਬਰ ਵੀਰੇ ਮੈਂ ਹੁਣ ਮੇਰੇ ਕੋਲ ਯਾਦ ਨਹੀਂ, ਸੁਰਾਂ ਉੱਚੀਆਂ ਜੀ।
ਜ਼ਰੂਰੀ ਬੇਨਤੀ ਹੈ ਯਾਰ, ਆ ਹੈਂਡੀਕੈਪਟ ਵੀਰ ਵਾਲਾ ਕੋਈ ਸਾਈਕਲ ਚੱਕ ਕੇ ਲੈ ਗਿਆ ਯਾਰ, ਗਰੀਬ ਬੰਦਾ ਵਿਚਾਰਾ ਹੈਂਡੀਕੈਪਟ ਹੈ। ਉਹ ਬਾਈ ਬਣ ਕੇ ਇਹਦਾ ਸਾਈਕਲ ਦੇ ਦਿਓ ਯਾਰ, ਵੀਰ ਬਣ ਕੇ ਇਹਦਾ ਸਾਈਕਲ ਦੇ ਦਿਓ, ਤੇ ਹੈਂਡੀਕੈਪਟ ਵੀਰ ਦਾ ਸਾਈਕਲ ਦੇ ਦਿਓ। ਬਾਕੀ ਅਸੀਂ ਲੋਕਾਂ ਦੇ ਲਈ ਖੜੇ ਆ, ਉਹ ਲੋਕਾਂ ਦੇ ਲਈ ਜਾਨ ਵੀ ਕੁਰਬਾਨ ਹੈ, ਕਦੇ ਵੀ ਪਿੱਛੇ ਨਹੀਂ ਹਟਣਾ। ਮੈਂ ਤੇ ਬਾਬਾ ਜੀ ਤੁਹਾਡੇ ਲਈ ਖੜੇ ਆ ਦੋਸਤੋ, ਬੇਫਿਕਰ ਰਹੋ, ਬੇਫਿਕਰ ਰਹੋ, ਤੁਹਾਡੇ ਲਈ ਖੜੇ ਆ।
ਇਹ ਪਤਾ ਕੀ ਗੱਲ ਆ, ਭਾਈ ਸਰਕਾਰ ਨੇ ਅੱਜ ਤਾਂ ਘੋੜੀ ਵਾਲੇ ਇੱਕ ਟ੍ਰੈਂਡ ਚੱਲਿਆ। ਇੱਕ ਮਿੰਟ ਰਾਜੂ, ਧੱਕੇ ਨਾ ਮਾਰੋ। ਮੈਂ ਤੁਹਾਨੂੰ ਅੱਜ ਇੱਕ ਪਤੇ ਦੀ ਗੱਲ ਦੱਸਦਾ। ਇੱਕ ਤਾਂ ਘੋੜੀ ਵਾਲਿਆਂ ਦੇ ਵਿੱਚ ਇਹ ਟ੍ਰੈਂਡ ਚੱਲ ਪਿਆ ਵੀ ਜਿਹੜਾ ਜਿੰਨਾ ਘੋੜਾ ਮਹਿੰਗਾ ਵੇਚੂਗਾ, ਉਹਦੀ ਉਨੀ ਵੱਡੀ ਟੌਰ। ਪਰ ਅੱਜ ਤੋਂ 10 ਸਾਲਾਂ ਬਾਅਦ ਤੁਸੀਂ ਅਫਸੋਸ ਕਰੋਗੇ ਵੀ ਜਿਹਨੇ ਘੋੜੇ ਵੇਚੇ। ਜਿੰਨਾ ਚਿਰ ਪੰਜਾਬ ਕੋਲੇ
ਉਹ Talwandi ਵਾਲੇ ਸਿਆਣਪ ਵਰਤੋ ਭਾਈ, ਬਾਬਾ ਇੱਥੇ ਹੀ ਆਪਣੇ ਕੋਲ ਸਾਰੀ ਰਾਤ।
ਸਾਡੇ ਪੁਲਿਸ ਮੁਲਾਜ਼ਮਾਂ ਦਾ ਬਹੁਤ ਧੰਨਵਾਦ। ਬਾਬਾ ਡਿੱਗੂ ਮੈਨੂੰ ਲੱਗਦਾ। ਇਕੱਠ ਨੂੰ ਸਾਂਭ ਕੇ ਰੱਖਿਆ। ਬਾਬਾ ਡਿੱਗੂ ਆ। ਤੁਸੀਂ ਵਧਾਈ ਦੇ ਪਾਤਰ ਹੋ। ਬਾਬਾ ਡਿੱਗੂ। ਤੁਸੀਂ ਬਾਬੇ ਦਾ ਦਿਲ ਜਿੱਤ ਲਿਆ। ਪੰਜਾਬ ਸਿੰਗਾਰ ਘੋੜੇ ਨੂੰ ਪਿਆਰ ਕਰਨ ਵਾਲਿਓ, ਤੁਸੀਂ ਬਾਬੇ ਦਾ ਦਿਲ ਜਿੱਤ ਲਿਆ। ਕੀਤਾ ਹੈ। ਉਹ ਕਮੇਟੀ ਨੂੰ ਧੰਨਵਾਦ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਪਿਆਰ। ਉਹ ਧੱਕੇ ਨਾ ਮਾਰਿਓ ਬਾਬਾ ਜੀ, ਇੱਥੇ ਨੇ ਆਪਣੇ ਬਾਬਾ ਤੇ ਆਪਣੇ ਘੋੜਾ ਹੈ, ਧੱਕੇ ਨਾ ਮਾਰਿਓ।
ਬਾਈ ਪਿੱਛੇ ਹੋ ਜਾਓ ਭਰਾ ਬਣ ਕੇ ਸਾਰੇ ਯਾਰ, ਸ਼ਾਂਤੀ ਰੱਖੋ। ਬਾਈ ਘੋੜੇ ਕੋਲੇ ਨਾ ਜਾਓ ਹਜੇ।
ਦਿੱਲੀ ਦੇ ਸੱਪ ਲੜਾਵਾਂ, ਦਿੱਲੀ ਦੇ ਲੜਾਵਾਂ? ਲੈ ਸੁਣੋ ਫਿਰ, ਆਪਾਂ ਲਿਖਿਆ ਸੋਨੀ ਸਿੰਬੜੋ ਵਾਲੇ ਤੇ ਮੈਂ ਬੈਠ ਕੇ ਲਿਖਿਆ ਜੀ, ਸੁਣ ਲਓ। ਜੇ ਚੁੱਪ ਕਰੋਗੇ ਤਾਂ ਸੁਣਾਊਂ, ਲਾ ਦੂੰ ਅੱਗ। ਚਾਰ ਟੱਪੇ ਨੇ ਪੂਰੇ, ਫੇਰ ਸੁਣ ਕੇ ਤਾੜੀ ਲਾਇਓ। ਸੁਣੋ, ਚੁੱਪ ਕਰ ਦਿਓ, ਚੁੱਪ। ਸੁਣ ਲਓ, ਤਿਆਰ ਹੋ? ਸੁਣੋ ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਚੁੱਪ ਕਰ ਜਾਓ। ਕਿ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡ, ਯਾਰ ਚੁੱਪ ਤਾਂ ਕਰ ਜੋ। ਦੁਬਾਰਾ ਬਣਾਇਓ ਵੀਡੀਓ ਯਾਰ, ਰੀਲ ਖਤਮ ਖਰਾਬ ਕਰਤੀ।
ਘੋੜੇ ਦੇ ਮਗਰਲੇ।